ਬੜੇ ਲੋਕਾਂ ਨੂੰ ਇਹ ਭੁਲੇਖਾ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਆਪਣੀਆਂ ਗਲਤੀਆਂ ਮੰਨ ਲੀਆਂ ਤੇ ਸ਼ਾਇਦ ਉਹ ਗੁਨੇਗਾਰ ਹੈ ਜਾਂ ਫਿਰ ਉਹਨੂੰ ਜਿਹੜਾ ਹੈ ਅਸੀਂ ਫੜ ਕੇ ਹੁਣ ਟੰਗੀਏ। ਆ ਜਿੱਦਾਂ ਕਈ ਝਾੜੂ ਦੇ ਐਮਐਲਏ ਵੀ ਨਿਕਲ ਆਏ ਕੁੰਵਰ ਵਿਜੇ ਪ੍ਰਤਾਪ ਵਰਗੇ। ਮੈਂ ਉਹਨਾਂ ਲੋਕਾਂ ਨੂੰ ਦੱਸਣਾ ਚਾਹੁੰਦੀ ਆ ਕਿ ਸੁਖਬੀਰ ਸਿੰਘ ਬਾਦਲ ਨੇ ਆਪਣੇ ਗੁਰੂ ਨਾਲ ਕੋਈ ਤਕਰੀਰ ਨਹੀਂ ਕੀਤੀ, ਉਹਨਾਂ ਨੇ ਕੋਈ ਉੱਥੇ ਸਵਾਲ ਜਵਾਬ ਨਹੀਂ ਕੀਤੇ। ਔਰ ਜੋ ਉਹਨਾਂ ਨੂੰ ਪੁੱਛਿਆ ਗਿਆ ਹੈ ਕਿ ਤੁਹਾਡੀ ਸਰਕਾਰ ਦੇ ਵਿੱਚ ਹੋਇਆ ਹੈ, ਉਹਨਾਂ ਨੇ ਸਰਕਾਰ ਦਾ ਮੰਨਿਆ ਹੈ, ਨਾ ਕਿ ਸੁਖਬੀਰ ਬਾਦਲ ਨੇ ਇੰਡੀਵਿਜੂਅਲੀ ਆਪਣਾ ਕੋਈ ਕਿਹਾ ਹੈ ਕਿ ਮੈਂ ਕਰਾਇਆ ਤੇ ਮੇਰੀ ਗਲਤੀ ਹੈ। ਇਹਨਾਂ ਚੀਜ਼ਾਂ ਨੂੰ ਖੁਦ ਆਪਦੇ ਦਿਮਾਗ ਦੇ ਖਾਨੇ ਖੋਲ ਕੇ ਜਿਹੜਾ ਨਾ ਧਿਆਨ ਨਾਲ ਸੁਣਿਆ ਕਰੋ ਕਿਸੇ ਨੇ ਉੱਤੇ ਦੋਸ਼ ਲਾਉਣ ਤੋਂ ਪਹਿਲਾਂ। ਸਾਡੇ ਵੀ ਘਰ ਦੀ ਰਵਾਇਤ ਆ ਕਿ ਅਸੀਂ ਬਜ਼ੁਰਗਾਂ ਨਾਲ ਬਹਿਸ ਨਹੀਂ ਕਰਦੇ। ਜਿੱਥੇ ਕਿਸੇ ਨੇ ਕਹਿਤਾ ਗਲਤ ਆ ਤੇ ਠੀਕ ਆ, ਉੱਥੇ ਅਸੀਂ ਬਹਿਸ ਨਹੀਂ ਕਰਦੇ, ਬਾਕੀ ਵਾਹਿਗੁਰੂ ਜਾਣਦਾ। ਤੇ ਜੇ ਤੁਹਾਡੇ 'ਚ ਇੰਨਾ ਹੀ ਦਮ ਹੁੰਦਾ ਨਾ, ਕੁੰਵਰ ਵਿਜੇ ਪ੍ਰਤਾਪ ਨੂੰ ਵੀ ਮੈਂ ਕਹਿਣਾ ਚਾਹੂੰਗੀ, ਤੁਸੀਂ ਅੱਜ ਤੱਕ ਕੀ ਕਰ ਲਿਆ? ਇੰਨੀਆਂ ਸਿੱਟਾਂ ਬਣੀਆਂ, ਇੰਨਾ ਕੁਝ ਹੋਇਆ, ਕਿਤੇ ਕੋਈ ਜਿਹੜੀ ਦੁਨਿਆਵੀ ਅਦਾਲਤ ਆ ਕਿਤੇ ਉਹਨੂੰ ਸਜ਼ਾ ਦਵਾ ਸਕੇ ਜੇ? ਉਹ ਰੱਬ ਦੀ ਅਦਾਲਤ ਆ, ਉਹ ਗੁਰੂ ਨੂੰ ਸਮਰਪਿਤ ਆ। ਤੁਸੀਂ ਕੀ ਜਾਣੋ, ਤੁਹਾਨੂੰ ਕੀ ਪਤਾ ਗੁਰੂ ਬਾਰੇ? ਤੁਸੀਂ ਗੱਲਾਂ ਕਰਦੇ ਜੇ, ਉੱਠ ਕੇ ਆ ਕੇ ਸਿਆਸਤ ਕਰ ਰਹੇ ਜੇ। ਤੁਹਾਡੀ ਪਾਰਟੀ ਨੇ ਤੁਹਾਨੂੰ ਖੂੰਜੇ ਲਾਇਆ ਹੋਇਆ। ਜਿਹੜੀ ਮਲੇਰਕੋਟਲਾ 'ਚ ਬੇਅਦਬੀ ਹੋਈ ਹੈ ਕੁਰਾਨ ਸ਼ਰੀਫ ਦੀ, ਉਹਦੇ ਤੇ ਬੋਲੇ ਜੇ? ਉੱਤੇ ਕੋਈ ਬਿਆਨ ਦਿੱਤਾ ਕਿ ਉਹ ਬੇਅਦਬੀ ਨਹੀਂ ਲੱਗ ਰਹੀ ਤੁਹਾਨੂੰ? ਤੁਹਾਡੇ ਹੀ ਐਮਐਲਏ ਨੇ ਬੇਅਦਬੀ ਕੀਤੀ ਹੈ, ਉਹਦਾ ਕੀ ਕਰ ਲਿਆ ਤੁਸੀਂ? ਔਰ ਜਸਟਿਸ ਜ਼ੋਰਾ ਸਿੰਘ, ਉਹਨੇ ਤੁਹਾਨੂੰ ਸਾਰਿਆਂ ਨੂੰ ਚੈਲੰਜ ਕੀਤਾ ਹੈ ਕਿ ਆ ਕੇ ਜੀ ਮੇਰੇ ਨਾਲ ਬਹਿਸ ਕਰੋ। ਮੰਨੋ ਉਹਦਾ ਚੈਲੰਜ, ਕਬੂਲ ਕਰੋ। ਭਗਵੰਤ ਮਾਨ ਤਾਂ ਭਗੌੜਾ ਹੋ ਗਿਆ ਉਹਦੇ ਚੈਲੰਜ ਤੋਂ, ਤੁਸੀਂ ਕਬੂਲ ਕਰੋ ਜੀ। ਐਵੇਂ ਫਾਲਤੂ ਦੀਆਂ ਗੱਲਾਂ ਦੇ ਵਿੱਚ ਕੁਝ ਨਹੀਂ ਰੱਖਿਆ ਹੋਇਆ। ਉੱਠ ਕੇ ਜਿਹੜਾ ਕੋਈ ਐ ਸੁਖਬੀਰ ਨੇ ਮੰਨ ਲਈ ਗਲਤੀ, ਮੰਨ ਲਈ, ਉਹ ਹੋ ਗਿਆ, ਉਹ ਹੋ ਗਿਆ। ਉਹਨੇ ਦੁਨਿਆਵੀ ਅਦਾਲਤਾਂ ਦੇ ਵਿੱਚ ਤੁਹਾਨੂੰ ਰੋਲਿਆ ਹੈ ਅੱਜ ਤੱਕ ਔਰ ਅੱਗੇ ਵੀ ਰੋਲਾਂਗੇ। ਉੱਥੇ ਪੇਸ਼ ਕਰੋ ਆਪਦੀਆਂ ਤਕਰੀਰਾਂ। ਗੁਰੂ ਅੱਗੇ ਕੋਈ ਤਕਰੀਰ ਨਹੀਂ ਹੁੰਦੀ, ਗੁਰੂ ਨੂੰ ਸਮਰਪਿਤ ਆ। ਇਹੀ ਇਹੀ ਸਾਡਾ ਜਿਹੜਾ ਇੱਕ ਸਿੱਖ ਧਰਮ ਦੀ ਜਿਹੜੀ ਹੈ ਕਹਿ ਲਓ ਖੂਬਸੂਰਤੀ ਆ। ਔਰ ਇਹਦਾ ਮਤਲਬ ਇਹ ਨਹੀਂ ਆ ਕਿ ਉੱਠ ਕੇ ਦੁੱਕੀ ਤਿੱਕੀ ਦੇ ਬੰਦੇ ਜਿਹੜੇ ਇਸ ਚੀਜ਼ ਦਾ ਫਾਇਦਾ ਚੁੱਕਣ ਔਰ ਕਹਿਣ ਕਿ ਇਹਨੇ ਆਪਦੀਆਂ ਗਲਤੀਆਂ ਮੰਨ ਲਈਆਂ, ਇਹ ਗੁਨੇਗਾਰ ਹੋ ਗਿਆ। ਕੋਈ ਉਹ ਗੁਨੇਗਾਰ ਨਹੀਂ ਹੈ। ਉਹਨੇ ਗੁਰੂ ਨੂੰ ਆਪਦਾ ਅੱਗੇ ਰੱਖੇ ਮੰਨਿਆ ਕਿ ਮੇਰੇ ਗੁਰੂ ਤੂੰ ਹੀ ਆ ਜੋ ਕੁਛ ਆ, ਤੇਰੇ ਤੋਂ ਕੁਛ ਨਹੀਂ ਲੁਕਿਆ, ਤੂੰ ਹੀ ਜਾਨੀ ਜਾਣਿਆ, ਤੇਰੇ ਅੱਗੇ ਮੈਂ ਕੀ ਅਰਦਾਸ ਕਰਾਂ, ਤੈਨੂੰ ਤੇ ਸਭ ਕੁਛ ਪਤਾ ਹੈ, ਬਿਨ ਬੋਲਿਆ ਸਭ ਕੁਛ ਜਾਣਦਾ, ਕਿਸ ਕੀਜੇ ਅੱਗੇ ਕੀਜੀਏ ਅਰਦਾਸ। ਤੇ ਤੁਸੀਂ ਕੀ ਗੱਲਾਂ ਕਰ ਰਹੇ ਹੋ? ਸ਼ਰਮ ਦਾ ਘਾਟਾ ਤੁਹਾਨੂੰ। ਕੁਰਾਨ ਸ਼ਰੀਫ ਦੀ ਬੇਅਦਬੀ ਬੇਅਦਬੀ ਨਹੀਂ ਮੰਨਦੇ? ਕੀ ਇਹ ਤੁਹਾਡੇ ਜਿਹੜੇ ਹਿੰਦੂ ਧਰਮ ਦੇ ਏਜੰਡੇ ਨੂੰ ਇਹਨੂੰ ਮਤਲਬ ਸੂਟ ਨਹੀਂ ਕਰ ਰਹੀ? ਤੁਸੀਂ ਸਿੱਖਾਂ ਦੀ ਲੀਡਰਸ਼ਿਪ ਖਤਮ ਕਰਨ ਤੇ ਉਤਰੇ ਹੋਏ ਹੋ। ਕੋਈ ਤੁਹਾਨੂੰ ਕੋਈ ਪੁੱਛਣ ਗਿੱਛਣ ਵਾਲਾ ਨਹੀਂ ਹੈ। ਉੱਠ ਜਾਂਦੇ ਲਾਈਵ ਜਿਹਾ ਹੋ ਕੇ ਆ ਕੇ ਆਪਣਾ ਦੱਸਣ ਲੱਗ ਜਾਂਦੇ ਆ, ਹਾਂਜੀ ਹਾਂਜੀ ਮੈਂ ਤਾਂ ਸੱਚ ਕਹਿ ਰਹਾ ਥਾ, ਮੈਂ ਤਾਂ ਇਹ ਕਹਿ ਰਹਾ ਥਾ। ਕੀ ਤੂੰ ਕਹਿ ਰਿਹਾ ਸੀ? ਜਾ ਕੇ ਕੋਰਟ ਦੇ ਵਿੱਚ ਦੱਸ, ਕੋਰਟ ਦੇ ਵਿੱਚੋਂ ਸਜ਼ਾ ਦਵਾ, ਫਿਰ ਤੈਨੂੰ ਮੰਨੀਏ ਵੀ ਤੇਰੀ ਤੇਰੀ ਜਿਹੜੀ ਕੋਈ ਇਨਕੁਆਰੀ ਸੀ ਉਹਦੇ ਕੋਲ ਕੁਛ ਵਿੱਚ ਪੱਲੇ ਹੈਗਾ ਸੀ। ਤੁਹਾਡੀ ਤਾਂ ਫਾਈਲਾਂ ਚਲਾ ਕੇ ਮਾਰੀਆਂ ਕੋਰਟਾਂ ਨੇ। ਉੱਥੇ ਆਓ, ਉੱਥੇ ਤੁਹਾਡੇ ਨਾਲ ਲੜੀਏ, ਉੱਥੇ ਤੁਹਾਨੂੰ ਦੱਸਦੇ ਆ ਵੀ ਕੀ ਆ ਕੀ ਨਹੀਂ ਆ। ਗੁਰੂ ਸਾਹਮਣੇ ਕੋਈ ਤਕਰੀਰ ਨਹੀਂ ਹੁੰਦੀ। ਬੜੇ ਲੋਕਾਂ ਨੂੰ ਇਹ ਭੁਲੇਖਾ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਆਪਣੀਆਂ ਗਲਤੀਆਂ ਮੰਨ ਲੀਆਂ ਤੇ ਸ਼ਾਇਦ ਉਹ ਗੁਨੇਗਾਰ ਹੈ ਜਾਂ ਫਿਰ ਉਹਨੂੰ ਜਿਹੜਾ ਹੈ ਅਸੀਂ ਫੜ ਕੇ ਹੁਣ ਟੰਗੀਏ। ਆ ਜਿੱਦਾਂ ਕਈ ਝਾੜੂ ਦੇ ਐਮਐਲਏ ਵੀ ਨਿਕਲ ਆਏ ਕੁੰਵਰ ਵਿਜੇ ਪ੍ਰਤਾਪ ਵਰਗੇ। ਮੈਂ ਉਹਨਾਂ ਲੋਕਾਂ ਨੂੰ ਦੱਸਣਾ ਚਾਹੁੰਦੀ ਆ ਕਿ ਸੁਖਬੀਰ ਸਿੰਘ ਬਾਦਲ ਨੇ ਆਪਣੇ ਗੁਰੂ ਨਾਲ ਕੋਈ ਤਕਰੀਰ ਨਹੀਂ ਕੀਤੀ, ਉਹਨਾਂ ਨੇ ਕੋਈ ਉੱਥੇ ਸਵਾਲ ਜਵਾਬ ਨਹੀਂ ਕੀਤੇ। ਔਰ ਜੋ ਉਹਨਾਂ ਨੂੰ ਪੁੱਛਿਆ ਗਿਆ ਹੈ ਕਿ ਤੁਹਾਡੀ ਸਰਕਾਰ ਦੇ ਵਿੱਚ ਹੋਇਆ ਹੈ, ਉਹਨਾਂ ਨੇ ਸਰਕਾਰ ਦਾ ਮੰਨਿਆ ਹੈ, ਨਾ ਕਿ ਸੁਖਬੀਰ ਬਾਦਲ ਨੇ ਇੰਡੀਵਿਜੂਅਲੀ ਆਪਣਾ ਕੋਈ ਕਿਹਾ ਹੈ ਕਿ ਮੈਂ ਕਰਾਇਆ ਤੇ ਮੇਰੀ ਗਲਤੀ ਹੈ। ਇਹਨਾਂ ਚੀਜ਼ਾਂ ਨੂੰ ਖੁਦ ਆਪਦੇ ਦਿਮਾਗ ਦੇ ਖਾਨੇ ਖੋਲ ਕੇ ਜਿਹੜਾ ਨਾ ਧਿਆਨ ਨਾਲ ਸੁਣਿਆ ਕਰੋ ਕਿਸੇ ਨੇ ਉੱਤੇ ਦੋਸ਼ ਲਾਉਣ ਤੋਂ ਪਹਿਲਾਂ। ਸਾਡੇ ਵੀ ਘਰ ਦੀ ਰਵਾਇਤ ਆ ਕਿ ਅਸੀਂ ਬਜ਼ੁਰਗਾਂ ਨਾਲ ਬਹਿਸ ਨਹੀਂ ਕਰਦੇ। ਜਿੱਥੇ ਕਿਸੇ ਨੇ ਕਹਿਤਾ ਗਲਤ ਆ ਤੇ ਠੀਕ ਆ, ਉੱਥੇ ਅਸੀਂ ਬਹਿਸ ਨਹੀਂ ਕਰਦੇ, ਬਾਕੀ ਵਾਹਿਗੁਰੂ ਜਾਣਦਾ। ਤੇ ਜੇ ਤੁਹਾਡੇ 'ਚ ਇੰਨਾ ਹੀ ਦਮ ਹੁੰਦਾ ਨਾ, ਕੁੰਵਰ ਵਿਜੇ ਪ੍ਰਤਾਪ ਨੂੰ ਵੀ ਮੈਂ ਕਹਿਣਾ ਚਾਹੂੰਗੀ, ਤੁਸੀਂ ਅੱਜ ਤੱਕ ਕੀ ਕਰ ਲਿਆ? ਇੰਨੀਆਂ ਸਿੱਟਾਂ ਬਣੀਆਂ, ਇੰਨਾ ਕੁਝ ਹੋਇਆ, ਕਿਤੇ ਕੋਈ ਜਿਹੜੀ ਦੁਨਿਆਵੀ ਅਦਾਲਤ ਆ ਕਿਤੇ ਉਹਨੂੰ ਸਜ਼ਾ ਦਵਾ ਸਕੇ ਜੇ? ਉਹ ਰੱਬ ਦੀ ਅਦਾਲਤ ਆ, ਉਹ ਗੁਰੂ ਨੂੰ ਸਮਰਪਿਤ ਆ। ਤੁਸੀਂ ਕੀ ਜਾਣੋ, ਤੁਹਾਨੂੰ ਕੀ ਪਤਾ ਗੁਰੂ ਬਾਰੇ? ਤੁਸੀਂ ਗੱਲਾਂ ਕਰਦੇ ਜੇ, ਉੱਠ ਕੇ ਆ ਕੇ ਸਿਆਸਤ ਕਰ ਰਹੇ ਜੇ। ਤੁਹਾਡੀ ਪਾਰਟੀ ਨੇ ਤੁਹਾਨੂੰ ਖੂੰਜੇ ਲਾਇਆ ਹੋਇਆ। ਜਿਹੜੀ ਮਲੇਰਕੋਟਲਾ ਚ ਬੇਅਦਬੀ ਹੋਈ ਹੈ ਕੁਰਾਨ ਸ਼ਰੀਫ ਦੀ, ਉਹਦੇ ਤੇ ਬੋਲੇ ਜੇ? ਉੱਤੇ ਕੋਈ ਬਿਆਨ ਦਿੱਤਾ ਕਿ ਉਹ ਬੇਅਦਬੀ ਨਹੀਂ ਲੱਗ ਰਹੀ ਤੁਹਾਨੂੰ? ਤੁਹਾਡੇ ਹੀ ਐਮਐਲਏ ਨੇ ਬੇਅਦਬੀ ਕੀਤੀ ਹੈ, ਉਹਦਾ ਕੀ ਕਰ ਲਿਆ ਤੁਸੀਂ? ਔਰ ਜਸਟਿਸ ਜ਼ੋਰਾ ਸਿੰਘ, ਉਹਨੇ ਤੁਹਾਨੂੰ ਸਾਰਿਆਂ ਨੂੰ ਚੈਲੰਜ ਕੀਤਾ ਹੈ ਕਿ ਆ ਕੇ ਜੀ ਮੇਰੇ ਨਾਲ ਬਹਿਸ ਕਰੋ। ਮੰਨੋ ਉਹਦਾ ਚੈਲੰਜ, ਕਬੂਲ ਕਰੋ। ਭਗਵੰਤ ਮਾਨ ਤਾਂ ਭਗੌੜਾ ਹੋ ਗਿਆ ਉਹਦੇ ਚੈਲੰਜ ਤੋਂ, ਤੁਸੀਂ ਕਬੂਲ ਕਰੋ ਜੀ। ਐਵੇਂ ਫਾਲਤੂ ਦੀਆਂ ਗੱਲਾਂ ਦੇ ਵਿੱਚ ਕੁਝ ਨਹੀਂ ਰੱਖਿਆ ਹੋਇਆ। ਉੱਠ ਕੇ ਜਿਹੜਾ ਕੋਈ ਐ ਸੁਖਬੀਰ ਨੇ ਮੰਨ ਲਈ ਗਲਤੀ, ਮੰਨ ਲਈ, ਉਹ ਹੋ ਗਿਆ, ਉਹ ਹੋ ਗਿਆ। ਉਹਨੇ ਦੁਨਿਆਵੀ ਅਦਾਲਤਾਂ ਦੇ ਵਿੱਚ ਤੁਹਾਨੂੰ ਰੋਲਿਆ ਹੈ ਅੱਜ ਤੱਕ ਔਰ ਅੱਗੇ ਵੀ ਰੋਲਾਂਗੇ। ਉੱਥੇ ਪੇਸ਼ ਕਰੋ ਆਪਦੀਆਂ ਤਕਰੀਰਾਂ। ਗੁਰੂ ਅੱਗੇ ਕੋਈ ਤਕਰੀਰ ਨਹੀਂ ਹੁੰਦੀ, ਗੁਰੂ ਨੂੰ ਸਮਰਪਿਤ ਆ। ਇਹੀ ਇਹੀ ਸਾਡਾ ਜਿਹੜਾ ਇੱਕ ਸਿੱਖ ਧਰਮ ਦੀ ਜਿਹੜੀ ਹੈ ਕਹਿ ਲਓ ਖੂਬਸੂਰਤੀ ਆ। ਔਰ ਇਹਦਾ ਮਤਲਬ ਇਹ ਨਹੀਂ ਆ ਕਿ ਉੱਠ ਕੇ ਦੁੱਕੀ ਤਿੱਕੀ ਦੇ ਬੰਦੇ ਜਿਹੜੇ ਇਸ ਚੀਜ਼ ਦਾ ਫਾਇਦਾ ਚੁੱਕਣ ਔਰ ਕਹਿਣ ਕਿ ਇਹਨੇ ਆਪਦੀਆਂ ਗਲਤੀਆਂ ਮੰਨ ਲਈਆਂ, ਇਹ ਗੁਨੇਗਾਰ ਹੋ ਗਿਆ। ਕੋਈ ਉਹ ਗੁਨੇਗਾਰ ਨਹੀਂ ਹੈ। ਉਹਨੇ ਗੁਰੂ ਨੂੰ ਆਪਦਾ ਅੱਗੇ ਰੱਖੇ ਮੰਨਿਆ ਕਿ ਮੇਰੇ ਗੁਰੂ ਤੂੰ ਹੀ ਆ ਜੋ ਕੁਛ ਆ, ਤੇਰੇ ਤੋਂ ਕੁਛ ਨਹੀਂ ਲੁਕਿਆ, ਤੂੰ ਹੀ ਜਾਨੀ ਜਾਣਿਆ, ਤੇਰੇ ਅੱਗੇ ਮੈਂ ਕੀ ਅਰਦਾਸ ਕਰਾਂ, ਤੈਨੂੰ ਤੇ ਸਭ ਕੁਛ ਪਤਾ ਹੈ, ਬਿਨ ਬੋਲਿਆ ਸਭ ਕੁਛ ਜਾਣਦਾ, ਕਿਸ ਕੀਜੇ ਅੱਗੇ ਕੀਜੀਏ ਅਰਦਾਸ। ਤੇ ਤੁਸੀਂ ਕੀ ਗੱਲਾਂ ਕਰ ਰਹੇ ਹੋ? ਸ਼ਰਮ ਦਾ ਘਾਟਾ ਤੁਹਾਨੂੰ। ਕੁਰਾਨ ਸ਼ਰੀਫ ਦੀ ਬੇਅਦਬੀ ਬੇਅਦਬੀ ਨਹੀਂ ਮੰਨਦੇ? ਕੀ ਇਹ ਤੁਹਾਡੇ ਜਿਹੜੇ ਹਿੰਦੂ ਧਰਮ ਦੇ ਏਜੰਡੇ ਨੂੰ ਇਹਨੂੰ ਮਤਲਬ ਸੂਟ ਨਹੀਂ ਕਰ ਰਹੀ? ਤੁਸੀਂ ਸਿੱਖਾਂ ਦੀ ਲੀਡਰਸ਼ਿਪ ਖਤਮ ਕਰਨ ਤੇ ਉਤਰੇ ਹੋਏ ਹੋ। ਕੋਈ ਤੁਹਾਨੂੰ ਕੋਈ ਪੁੱਛਣ ਗਿੱਛਣ ਵਾਲਾ ਨਹੀਂ ਹੈ। ਉੱਠ ਜਾਂਦੇ ਲਾਈਵ ਜਿਹਾ ਹੋ ਕੇ ਆ ਕੇ ਆਪਣਾ ਦੱਸਣ ਲੱਗ ਜਾਂਦੇ ਆ, ਹਾਂਜੀ ਹਾਂਜੀ ਮੈਂ ਤਾਂ ਸੱਚ ਕਹਿ ਰਹਾ ਥਾ, ਮੈਂ ਤਾਂ ਇਹ ਕਹਿ ਰਹਾ ਥਾ। ਕੀ ਤੂੰ ਕਹਿ ਰਿਹਾ ਸੀ? ਜਾ ਕੇ ਕੋਰਟ ਦੇ ਵਿੱਚ ਦੱਸ, ਕੋਰਟ ਦੇ ਵਿੱਚੋਂ ਸਜ਼ਾ ਦਵਾ, ਫਿਰ ਤੁਹਾਨੂੰ ਮੰਨੀਏ ਵੀ ਤੁਹਾਡੀ ਤੇਰੀ ਜਿਹੜੀ ਕੋਈ ਇਨਕੁਆਰੀ ਸੀ ਉਹਦੇ ਕੋਲ ਕੁਛ ਵਿੱਚ ਪੱਲੇ ਹੈਗਾ ਸੀ। ਤੁਹਾਡੀ ਤਾਂ ਫਾਈਲਾਂ ਚਲਾ ਕੇ ਮਾਰੀਆਂ ਕੋਰਟਾਂ ਨੇ। ਉੱਥੇ ਆਓ, ਉੱਥੇ ਤੁਹਾਡੇ ਨਾਲ ਲੜੀਏ, ਉੱਥੇ ਤੁਹਾਨੂੰ ਦੱਸਦੇ ਆ ਵੀ ਕੀ ਆ ਕੀ ਨਹੀਂ ਆ। ਗੁਰੂ ਸਾਹਮਣੇ ਕੋਈ ਤਕਰੀਰ ਨਹੀਂ ਹੁੰਦੀ।